ਹੈਲੋ, ਅਹ ਸਾਰੇ ਵਿਦਿਆਰਥੀਆਂ ਦਾ ਬਹੁਤ-ਬਹੁਤ ਸਵਾਗਤ। ਕੱਲ ਅਸੀਂ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਬਾਰੇ ਗੱਲ ਕਰ ਰਹੇ ਸੀ। ਪੰਜਾਬੀ ਭਾਸ਼ਾ ਦੀਆਂ ਖੰਡੀ ਧੁਨੀਆਂ ਬਾਰੇ ਅੱਜ ਅਸੀਂ ਅਹ ਗੱਲ ਕਰਾਂਗੇ, ਗੱਲ ਨੂੰ ਅੱਗੇ ਵਧਾਵਾਂਗੇ। ਖੰਡੀ ਧੁਨੀਆਂ ਦੇ ਵਿੱਚ ਸਾਡੇ ਕੋਲੇ ਸਵਰ ਅੱਖਰ ਨੇ, ਸਵਰ ਅੱਖਰਾਂ ਬਾਰੇ ਅੱਜ ਆਪਾਂ ਗੱਲ ਕਰਨੀ ਹੈ। ਸੋ ਅਹ ਸਵਰਾਂ ਦੇ ਵਿੱਚ ਸਵਰ ਕਿਹੜੇ-ਕਿਹੜੇ ਨੇ, ਅਹ ਸਵਰ ਅੱਖਰ ਕਿਹੜੇ ਨੇ, ਸਵਰ ਵਾਹਕ ਕਿਹੜੇ ਨੇ, ਸਵਰ ਧੁਨੀਆਂ ਕਿਹੜੀਆਂ ਨੇ, ਉਹਨਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ ਤੇ ਉਹਨਾਂ ਨੂੰ ਕਿਹੜੇ ਕਿਵੇਂ ਵੰਡਿਆ ਜਾਂਦਾ ਹੈ, ਉਹਨਾਂ ਬਾਰੇ ਵੀ ਆਪਾਂ ਗੱਲ ਕਰਨੀ ਹੈ। ਕੱਲ ਆਪਾਂ ਨੇ ਸਵਰਾਂ ਦੀ ਪਰਿਭਾਸ਼ਾ ਬਾਰੇ ਗੱਲ ਕਰੀ ਸੀ ਕਿ ਸਵਰ ਉਹ ਸ਼ਬਦ ਹੁੰਦੇ ਆ ਜਿਹਨੂੰ ਅਹ ਜਿਨ੍ਹਾਂ ਦੇ ਉਚਾਰਨ ਸਮੇਂ ਜਿਹੜੀ ਫੇਫੜਿਆਂ ਚੋਂ ਨਿਕਲੀ ਹਵਾ ਨੂੰ ਰੋਕ ਨਹੀਂ ਪੈਂਦੀ, ਉਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਦਸ ਸਵਰ ਨੇ, ਪੰਜਾਬੀ ਦੇ ਵਿੱਚ ਤਿੰਨ ਸਵਰ ਅੱਖਰ ਨੇ। ਪੰਜਾਬੀ ਦੇ ਵਿੱਚ ਅਹ, ਜੀ ਕਿਹੜੇ-ਕਿਹੜੇ ਤਰੀਕਿਆਂ ਨਾਲ ਸਵਰਾਂ ਨੂੰ ਕਿਹੜੇ-ਕਿਹੜੇ ਅਹ, ਰੂਪਾਂ ਦੇ ਵਿੱਚ ਵੰਡਿਆ ਜਾਂਦਾ ਹੈ, ਉਹਨਾਂ ਬਾਰੇ ਆਪਾਂ ਅੱਜ ਗੱਲ ਕਰਨੀ ਹੈ। ਸੋ ਸਾਰੇ ਵਿਦਿਆਰਥੀ ਇਸ ਗੱਲ ਵੱਲ ਧਿਆਨ ਦੇਣ ਕਿਉਂਕਿ ਮਹੱਤਵਪੂਰਨ ਵਿਸ਼ਾ, ਚਾਹੇ ਉਹ ਈਟੀਟੀ ਕੇਡਰ ਹੋਵੇ, ਮਾਸਟਰ ਕੇਡਰ ਹੋਵੇ ਜਾਂ ਪੰਜਾਬੀ ਦਾ ਕੋਈ ਵੀ ਸਬਜੈਕਟ ਹੋਵੇ, ਅਹ ਪਟਵਾਰੀ, ਪੰਜਾਬ ਪੁਲਿਸ, ਜਿੱਥੇ ਵੀ ਪੰਜਾਬੀ ਆਉਂਦੀ ਹੈ। ਸੋ ਇਹ ਮਹੱਤਵਪੂਰਨ ਵਿਸ਼ਾ ਹੈ। ਆਓ ਆਪਾਂ ਇਹਦੇ ਬਾਰੇ ਥੋੜਾ ਜਿਹਾ ਵਿਸਥਾਰ ਨਾਲ ਗੱਲ ਕਰਾਂਗੇ। ਜਦੋਂ ਅਸੀਂ ਪੰਜਾਬੀ ਸਵਰ ਧੁਨੀਆਂ ਦਾ ਵਰਗੀਕਰਨ ਕਰਦੇ ਹਾਂ ਤਾਂ ਸਾਰੀਆਂ ਅਹ, ਜਿਹੜੀਆਂ ਸਵਰ ਧੁਨੀਆਂ ਨੇ ਉਹ ਮੌਖਿਕ ਨੇ, ਸਾਰੀਆਂ ਸਵਰ ਧੁਨੀਆਂ ਨਾਸਕੀ ਨੇ। ਅਹ, ਪੰਜਾਬੀ ਦੇ ਵਿੱਚ ਦਸ ਸਵਰ ਧੁਨੀਆਂ ਨੇ, ਤਿੰਨ ਸਵਰਵਾਹਕ ਨੇ ਜਾਂ ਸਵਰ ਅੱਖਰ ਨੇ, ਉਹਨਾਂ ਦੀ ਸੰਖਿਆ ਤਿੰਨ ਹੈ ਜਦੋਂ ਅਸੀਂ ਸਵਰਾਂ ਦੀ ਗੱਲ ਕਰਦੇ ਹਾਂ। ਠੀਕ ਹੈ ਜੀ। ਸੋ ਅਹ, ਸਵਰ ਅੱਖਰ ਕਿੰਨੇ ਹੈ ਸਾਡੇ ਕੋਲੇ? ਜਿਹੜੇ ਸਵਰ ਅੱਖਰ ਹੈ ਉਹ ਨੇ ਤਿੰਨ, ਤੇ ਜਿਹੜੀਆਂ ਸਵਰ ਨੇ ਜਾਂ ਸਵਰ ਧੁਨੀਆਂ ਨੇ ਸਾਡੇ ਕੋਲੇ ਉਹ ਨੇ ਜੀ ਦਸ। ਦਸ ਸਵਰ ਧੁਨੀਆਂ ਨੇ ਤੇ ਤਿੰਨ ਜਿਹੜੇ ਹੈ ਸਵਰ ਅੱਖਰ ਹੈ। ਆਓ ਆਪਾਂ ਅੱਗੇ ਇਹਨਾਂ ਦੀਆਂ ਅਹ, ਵੰਡਾਂ ਕਰਦੇ ਹਾਂ, ਕਿਹੜੇ ਕਿਹੜੀਆਂ ਸਾਡੇ ਕੋਲੇ ਅਹ, ਸਵਰ ਧੁਨੀ ਹੈ, ਕਿਹੜੇ ਕਿਹੜੇ ਸਾਡੇ ਕੋਲੇ ਸਵਰ ਅੱਖਰ ਹੈ ਜੀ। ਸੋ ਅਹ, ਜਿਹੜਾ ਅੱਗੇ ਲਿਖਿਆ ਗਿਆ, ਜਿਸ ਤਰ੍ਹਾਂ ਸਵਰ ਜਿਹੜੇ ਹੁੰਦੇ ਆ ਮੌਖਿਕ ਤੇ ਨਾਸਕੀ ਦੋਹੇ ਤਰ੍ਹਾਂ ਦੇ ਹੁੰਦੇ ਆ। ਹਰੇਕ ਸਵਰ ਜਿਹੜੇ ਹੈ ਉਹ ਨਾਸਕੀ ਧੁਨੀ ਰੱਖਦਾ ਹੈ, ਨਾਸਕੀ ਹੋ ਸਕਦਾ ਹੈ। ਸਵਰ ਜਿਹੜੇ ਆ ਨਾਦੀ ਹੁੰਦੇ ਆ। ਸਵਰਾਂ ਨੂੰ ਵੰਡਣ ਲਈ ਤਿੰਨ ਉਚਾਰ ਅਹ ਮੂਲਕ ਪਸਾਰਾਂ ਦੇ ਵਿੱਚ ਪ੍ਰਚਲਿਤ ਵੰਡਾਂ, ਜਿਹੜੀਆਂ ਤਿੰਨ ਤਰ੍ਹਾਂ ਦੀ ਵੰਡ ਹੈ, ਉਹ ਆਪਾਂ ਵੰਡ ਬਾਰੇ ਅੱਗੇ ਵੇਖਣਾ ਹੈ। ਤੇ ਅਹ, ਸਭ ਤੋਂ ਪਹਿਲਾਂ ਆਪਾਂ ਵੇਖ ਲਈਏ ਕਿ ਸਵਰ ਧੁਨੀਆਂ ਹੈ ਕਿਹੜੀਆਂ ਕਿਹੜੀਆਂ, ਸਵਰ ਅੱਖਰ ਕਿਹੜੇ ਕਿਹੜੇ ਹੈ। ਸਵਰ ਅੱਖਰ ਨੇ ਜੀ ਸਾਡੇ ਕੋਲੇ ਊੜਾ, ਆੜਾ, ਈੜੀ। ਜਦੋਂ ਅਸੀਂ ਸਵਰ ਅੱਖਰਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ ਜਿਹੜੇ ਸਵਰ ਅੱਖਰ ਹੈ ਉਹ ਨੇ ਊੜਾ, ਐੜਾ ਤੇ ਈੜੀ। ਊੜਾ, ਆੜਾ ਤੇ ਈੜੀ।
ਜਦੋਂ ਅਸੀਂ ਸਵਰ ਧੁਨੀਆਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ ਦਸ ਸਵਰ ਧੁਨੀਆਂ ਨੇ ਤੇ ਦਸ ਸਵਰ ਧੁਨੀਆਂ ਉਹ ਧੁਨੀਆਂ ਨੇ ਜਿਹੜੀਆਂ ਸਾਡੀਆਂ ਲਗਾਂ ਦੇ ਵਿੱਚੋਂ ਨਿਕਲਦੀਆਂ ਨੇ ਜਾਂ ਜਿਹੜੀਆਂ ਲਗਾਂ ਉਤਪੰਨ ਹੁੰਦੀਆਂ ਨੇ, ਇਹ ਸਵਰਾਂ ਦਾ ਹੀ ਪ੍ਰਤੀਕ ਨੇ। ਹਰ ਅੱਖਰ ਦੇ ਵਿੱਚ ਸਵਰ ਮੌਜੂਦ ਹੁੰਦੇ ਆ। ਸਵਰ ਮਹੱਤਵਪੂਰਨ ਭਾਸ਼ਾ ਦੀ ਵਿਆਕਰਨਿਕ ਇਕਾਈ ਦੇ ਤੌਰ ਤੇ ਪ੍ਰਚਲਿਤ ਹੁੰਦੇ ਆ। ਸੋ ਆਪਾਂ ਵੇਖਦੇ ਹਾਂ ਕਿਹੜੇ ਕਿਹੜੇ ਸਵਰ ਨੇ ਸਾਡੇ ਕੋਲ। ਸਾਡੇ ਕੋਲੇ ਜਿਵੇਂ ਆੜਾ ਮੁਕਤਾ ਸਵਰ ਹੈ, ਆ, ਏ, ਈ, ਏ, ਐ, ਊ, ਊ, ਔ ਤੇ ਔ। ਇਹ ਸਾਡੇ ਕੋਲੇ ਜਿਹੜੇ ਸਵਰ ਸਾਡੇ ਕੋਲੇ ਪੰਜਾਬੀ ਦੇ ਵਿੱਚ ਦਸ ਸਵਰ ਜਾਂ ਦਸ ਸਵਰ ਧੁਨੀਆਂ, ਇਹ ਦਸ ਸਵਰ ਧੁਨੀਆਂ ਨੇ। ਠੀਕ ਹੈ ਜੀ। ਸੋ ਸਾਰੀਆਂ ਹੀ ਧੁਨੀਆਂ ਨਾਦੀ ਹੁੰਦੀਆਂ। ਸਾਰੇ ਸਵਰ ਮੌਖਿਕ ਵੀ ਹੋ ਸਕਦੇ ਆ ਤੇ ਬਿੰਦੀ ਟਿੱਪੀ ਦੇ ਨਾਲ ਜਿਹੜੇ ਇਹਨਾਂ ਨੂੰ ਨਾਸਕੀ ਰੂਪ ਵੀ ਦਿੱਤਾ ਜਾ ਸਕਦਾ ਹੈ। ਹੁਣ ਇਹਨਾਂ ਦੀਆਂ ਸਵਰਾਂ ਦੀਆਂ ਪ੍ਰਚਲਿਤ ਵੰਡਾਂ ਬਾਰੇ ਅਸੀਂ ਗੱਲ ਕਰਦੇ ਹਾਂ। ਕਿਹੜੀ ਵੰਡ ਸਵਰਾਂ ਦੀ ਕਿਹੜੀ ਵੰਡ ਹੈ, ਕਿਸ ਤਰ੍ਹਾਂ ਸਵਰਾਂ ਨੂੰ ਵੰਡਿਆ ਜਾਂਦਾ ਹੈ। ਸੋ ਆਪਾਂ ਜਦੋਂ ਸਵਰਾਂ ਦੇ ਵੰਡ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲੇ ਜਿਹੜੀ ਪਹਿਲੀ ਵੰਡ ਹੈ, ਜੀਭ ਦੀ ਸਥਿਤੀ ਉੱਪਰ ਉੱਠਦੀ ਹੈ, ਪਿੱਛੇ ਹਟਦੀ ਹੈ, ਉਹਦੇ ਆਧਾਰ ਤੇ ਸਵਰ ਸਾਡੇ ਕੋਲੇ ਸਾਨੂੰ ਮਿਲਦੇ ਹੈ। ਜਿਸ ਤਰ੍ਹਾਂ ਇਹ ਤਿੰਨ ਤਰ੍ਹਾਂ ਦੇ ਸਵਰ ਹੋ ਜਾਂਦੇ ਹੈ, ਮੂਹਰਲੇ ਸਵਰ, ਵਿਚਕਾਰਲੇ ਸਵਰ ਤੇ ਪਿਛਲੇ ਸਵਰ। ਜਿਹੜੀ ਜੀਭ ਹੈ, ਜਦੋਂ ਪਿਛਲਾ ਹਿੱਸਾ ਉੱਠਦਾ ਹੈ ਤਾਂ ਉਸਨੂੰ ਪਿਛਲੇ ਸਵਰ, ਜਦੋਂ ਵਿਚਕਾਰਲਾ ਹਿੱਸਾ ਕਾਰਜਸ਼ੀਲ ਹੁੰਦਾ ਹੈ ਵਿਚਕਾਰਲੇ ਸਵਰ, ਜਦੋਂ ਮੂਹਰਲਾ ਹਿੱਸਾ ਕਾਰਜਸ਼ੀਲ ਹੁੰਦਾ ਹੈ ਤਾਂ ਉਸਨੂੰ ਮੂਹਰਲੇ ਸਵਰ ਕਿਹਾ ਜਾਂਦਾ ਹੈ। ਪੰਜਾਬੀ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ, ਜਿਹੜੇ ਸਾਡੇ ਕੋਲੇ ਸਵਰ ਮਿਲਦੇ ਹੈ, ਜਿਸ ਤਰ੍ਹਾਂ ਸਾਡੇ ਕੋਲੇ ਈ ਹੈ, ਐ ਹੈ ਤੇ ਐ ਹੈ, ਇਹ ਉਚਾਰਦੇ ਹਾਂ ਤਾਂ ਅਗਲਾ ਹਿੱਸਾ ਕਾਰਜਸ਼ੀਲ ਹੁੰਦਾ ਹੈ, ਤਾਂ ਜੀਭ ਦਾ ਅਗਲਾ ਹਿੱਸਾ ਤੋਂ ਇਹਨੂੰ ਕਹਿੰਦੇ ਹੈ ਅਗਲੇ ਸਵਰ। ਤੇ ਵਿਚਕਾਰਲੇ ਵਿਚਕਾਰਲਾ ਸਵਰ ਕਿਹੜੇ ਹੈ? ਵਿਚਕਾਰਲੇ ਸਵਰ ਲਘੂ ਸਵਰਾਂ ਦੇ ਨਾਲ ਤੁਸੀਂ ਆੜੇ ਕੰਨਾ ਲਗਾ ਦਿਓ, ਇਹ ਸਾਰੇ ਤੁਹਾਡੇ ਕੋਲੇ ਵਿਚਕਾਰਲੇ ਸਵਰ ਨਿਕਲੇ ਹੋਣਗੇ। ਆ, ਏ, ਊ ਤੇ ਆ, ਆੜੇ ਕੰਨਾ ਆ, ਤੇ ਬਾਕੀ ਸਾਰੇ ਜਿਹੜੇ ਲਘੂ ਸਵਰ ਹੈ ਉਹ ਵਿਚਕਾਰਲੇ ਸਵਰਾਂ ਦੇ ਅੰਤਰਗਤ ਆਉਂਦੇ ਆ। ਜਦੋਂ ਅਸੀਂ ਪਿਛਲੇ ਸਵਰਾਂ ਦੀ ਗੱਲ ਕਰਦੇ ਹਾਂ ਤਾਂ ਆ, ਊ, ਔ ਤੇ ਔ। ਜਦੋਂ ਜਿਹੜਾ ਜੀਭ ਦਾ ਪਿਛਲਾ ਹਿੱਸਾ ਜਿਹੜਾ ਕਾਰਜਸ਼ੀਲ ਹੁੰਦਾ ਹੈ, ਉਹਨੂੰ ਪਿਛਲੇ ਸਵਰ ਆਖਿਆ ਜਾਂਦਾ ਹੈ। ਸੋ ਮੂਹਰਲੇ ਸਵਰ, ਵਿਚਕਾਰਲੇ ਸਵਰ ਤੇ ਸਾਡੇ ਕੋਲੇ ਨੇ ਪਿਛਲੇ ਸਵਰ। ਹੁਣ ਅੱਗੇ ਚੱਲਦੇ ਹਾਂ। ਅੱਗੇ ਆਪਾਂ ਉਚਾਰਨ ਵਿਧੀ ਦੇ ਆਧਾਰ ਤੇ ਸਵਰਾਂ ਦੀ ਵੰਡ ਕਰਦੇ ਹਾਂ ਜੀ। ਸੋ ਜਾਂ ਕਹਿ ਸਕਦੇ ਹਾਂਗੇ ਕਿ ਉਚਾਈ ਦੇ ਆਧਾਰ ਤੇ ਕਿਸ ਤਰ੍ਹਾਂ ਉਚਾਰੇ ਜਾਂਦੇ ਹੈ, ਇਸ ਨੂੰ ਕਹਿ ਸਕਦੇ ਹਾਂ ਅਸੀਂ ਜੀਭ ਦੀ ਉਚਾਈ ਦੇ ਆਧਾਰ ਤੇ ਜਾਂ ਉਚਾਰਨ ਵਿਧੀ ਦੇ ਆਧਾਰ ਤੇ। ਉਚਾਰਨ ਵਿਧੀ ਦੇ ਆਧਾਰ ਤੇ। ਸੋ ਉਚਾਰਨ ਵਿਧੀ ਦੇ ਆਧਾਰ ਤੇ ਜਿਹੜੇ ਸਵਰ ਹੈ ਉਹ ਚਾਰ ਤਰ੍ਹਾਂ ਦੇ ਹੁੰਦੇ ਆ: ਉੱਚੇ ਸਵਰ, ਅੱਧ ਉੱਚੇ ਸਵਰ, ਅੱਧ ਨੀਵੇਂ ਸਵਰ ਤੇ ਨੀਵੇਂ ਸਵਰ। ਜਦੋਂ ਜੀਭ ਉੱਪਰ ਜਾਂਦੀ ਹੈ ਤਾਂ ਉਸ ਨੂੰ ਉੱਚੇ ਸਵਰ ਕਹਿੰਦੇ ਆ, ਉਸ ਤੋਂ ਥੋੜੀ ਜਿਹੀ ਹੇਠਾਂ ਆ ਜਾਂਦੀ ਹੈ ਅੱਧ ਉੱਚੇ ਹੋ ਜਾਂਦੇ ਹੈ, ਤੇ ਹੋਰ ਥੋੜੀ ਜਿਹੀ ਨੀਵੀਂ ਆ ਜਾਂਦੀ ਹੈ, ਅੱਧ ਨੀਵੀਂ ਨੀਵੇਂ ਸਵਰ ਹੋ ਜਾਂਦੇ ਹੈ। ਸੋ ਜਦੋਂ ਜੀਭ ਨੀਵੀਂ ਹੁੰਦੀ ਹੈ ਤਾਂ ਉਸ ਨੂੰ ਨੀਵੇਂ ਸਵਰ ਕਹਿੰਦੇ ਆ। ਤਾਲੂਏ ਤੋਂ ਜੀਭ ਦੀ ਉਚਾਈ ਦੇ ਆਧਾਰ ਤੇ ਇਹ ਸਵਰ ਬਣਦੇ ਆ। ਜਿਸ ਤਰ੍ਹਾਂ ਈ ਤੇ ਊ, ਇਹ ਉੱਚੇ ਸਵਰ ਨੇ ਜੀ, ਈ ਤੇ ਊ। ਇਸ ਦੀਆਂ ਜਦੋਂ ਤੁਸੀਂ ਛੋਟੀਆਂ ਲਗਾ ਮਾਤਰਾਵਾਂ ਨੂੰ ਵੇਖਦੇ ਹੋ, ਈੜੀ ਨੂੰ ਬਿਹਾਰੀ ਨੂੰ ਸਿਹਾਰੀ ਕਰਦੇ ਹੋ, ਦੁਲੈਂਕੜ ਨੂੰ ਔਂਕੜ ਕਰਦੇ ਹੋ, ਤਾਂ ਸਾਡੇ ਕੋਲੇ ਅੱਧ ਉੱਚੇ ਸਵਰ ਸਾਨੂੰ ਮਿਲਦੇ ਆ। ਜਿਸ ਤਰ੍ਹਾਂ ਏ ਤੇ ਊ ਅੱਧ ਉੱਚੇ ਸਵਰ ਹੈ। ਉਸ ਤੋਂ ਬਾਅਦ ਅੱਧ ਨੀਵੇਂ ਸਵਰ, ਅੱਧ ਨੀਵੇਂ ਸਵਰ ਸਾਡੇ ਕੋਲੇ ਤਿੰਨ ਹੈ, ਏ, ਔ ਤੇ ਆ, ਮੁਕਤਾ, ਯਾਨੀ ਕਿ ਏ, ਔ, ਆ, ਇਹ ਅੱਧ ਨੀਵੇਂ ਆ ਗਏ। ਅੱਧ ਨੀਵਿਆਂ ਤੋਂ ਬਾਅਦ ਜਦੋਂ ਨੀਵਿਆਂ ਦੀ ਗੱਲ ਕਰਦੇ ਹਾਂ ਤਾਂ ਨੀਵੇਂ ਸਵਰਾਂ ਦੇ ਵਿੱਚ ਇਸ ਤੋਂ ਵੱਡੀਆਂ ਲਗਾ ਮਾਤਰਾਵਾਂ ਸਾਨੂੰ ਮਿਲਦੀਆਂ, ਜਿਸ ਤਰ੍ਹਾਂ ਲਾਂ ਦਲਾਂ ਚ ਬਦਲ ਜਾਂਦਾ ਹੈ, ਹੋੜਾ ਕਨੌੜੇ ਚ ਬਦਲ ਜਾਂਦਾ ਹੈ। ਇੱਥੇ ਕਨੌੜਾ ਜੀ, ਇੱਥੇ ਦਲਾਂ ਪਾਈ ਦਲਾਂ ਪਾਇਆ ਪਿਆ। ਸੋ ਤੇ ਮੁਕਤਾ ਜਿਹੜਾ ਹੈ ਕੰਨੇ ਦੇ ਵਿੱਚ ਤਬਦੀਲ ਹੋ ਜਾਂਦਾ। ਸੋ ਇਹ ਆ ਗਏ ਸਾਡੇ ਕੋਲੇ ਏ, ਊ, ਆ, ਇਹ ਆ ਗਏ ਸਾਡੇ ਕੋਲੇ ਅੱਧ ਨੀਵੇਂ ਸਵਰ, ਤੇ ਇਹ ਜਿਹੜੇ ਹੈ ਇਹ ਸਾਡੇ ਕੋਲੇ ਨੀਵੇਂ ਸਵਰ ਆ ਗਏ। ਚਾਹੇ ਤੁਸੀਂ ਉਲਟ ਵੀ ਕਰ ਸਕਦੇ ਹੋ, ਪਹਿਲਾਂ ਉੱਚੇ ਸਵਰ ਲਿਖ ਲਓ, ਫਿਰ ਅੱਧ ਉੱਚੇ ਲਿਖ ਲਓ, ਫਿਰ ਨੀਵੇਂ ਲਿਖ ਲਓ, ਫਿਰ ਅੱਧ ਨੀਵੇਂ ਲਿਖ ਲਓ। ਪਹਿਲਾਂ ਵੱਡੀਆਂ ਮਾਤਰਾਵਾਂ ਲਿਖ ਦਿਓ, ਫਿਰ ਉਸ ਤੋਂ ਛੋਟੀਆਂ ਮਾਤਰਾਵਾਂ ਤੁਸੀਂ ਲਿਖ ਕੇ ਇਸ ਨੂੰ ਯਾਦ ਕਰ ਸਕਦੇ ਆ। ਪਰ ਇਸ ਤਰ੍ਹਾਂ ਵੀ ਯਾਦ ਕਰ ਸਕਦੇ ਆ, ਉੱਚੇ, ਅੱਧ ਉੱਚੇ, ਅੱਧ ਨੀਵੇਂ ਤੇ ਨੀਵੇਂ। ਯਾਦ ਰੱਖੋ, ਉੱਚੇ ਤੇ ਨੀਵਿਆਂ ਦੇ ਵਿੱਚ ਜਿਹੜੀਆਂ ਮਾਤਰਾਵਾਂ ਨੇ ਉਹ ਵੱਡੀਆਂ ਹੁੰਦੀਆਂ ਤੇ ਦੂਜਿਆਂ ਦੇ ਵਿੱਚ ਮਾਤਰਾਵਾਂ ਛੋਟੀਆਂ ਹੁੰਦੀਆਂ। ਉੱਚੇ ਦੇ ਵਿੱਚ ਦੋ ਸਵਰ ਹੁੰਦੇ ਆ, ਨੀਵਿਆਂ ਦੇ ਵਿੱਚ ਤਿੰਨ ਸਵਰ ਹੁੰਦੇ ਆ। ਇਹ ਇਹ ਦੇਖ ਕੇ ਤੁਸੀਂ ਅੱਧ ਉੱਚੇ ਤੇ ਅੱਧ ਨੀਵੇਂ ਸਵਰ ਕੱਢ ਸਕਦੇ ਹੋ। ਮੇਰੀ ਗੱਲ ਨੂੰ ਧਿਆਨ ਨਾਲ ਸਮਝੋ ਦੁਬਾਰਾ।
ਕਿ ਉੱਚਿਆਂ ਦੇ ਵਿੱਚ ਤੁਸੀਂ ਦੋ ਸਵਰ ਲਓ ਜਿਹਦੇ ਜਿਹਦੀਆਂ ਵੱਡੀਆਂ ਲਗਾ ਮਾਤਰਾਵਾਂ ਹੋਣਗੀਆਂ, ਜਿੱਦਾਂ ਦੁਲੈਂਕੜ ਜਾਂ ਵਿਹਾਰੀ, ਉਹਦਾ ਤੁਸੀਂ ਜਦੋਂ ਸਿਹਾਰੀ ਤੇ ਔਂਕੜ ਕਰ ਦੋਗੇ ਤਾਂ ਅੱਧ ਉੱਚੇ ਨਿਕਲੇ ਹੋਣਗੇ। ਇਸੇ ਤਰ੍ਹਾਂ ਨੀਵਿਆਂ ਦੇ ਵਿੱਚ ਤੁਸੀਂ ਵੱਡੀਆਂ ਮਾਤਰਾਵਾਂ ਦੁਲਾਵਾਂ ਲੈਂਦੇ ਹੋ, ਅਹ ਕਨੌੜਾ ਲੈਂਦੇ ਹੋ, ਕੰਨਾ ਲੈਂਦੇ ਹੋ। ਫਿਰ ਇਸ ਦਾ ਜਦੋਂ ਤੁਸੀਂ ਛੋਟੀਆਂ ਮਾਤਰਾਵਾਂ ਇਸ ਦੀਆਂ ਵਰਤਦੇ ਹੋ, ਜਿਸ ਤਰ੍ਹਾਂ ਲਾਂ ਦਾ ਲਾਂ ਵਰਤਦੇ ਹੋ, ਕਨੌੜੇ ਦਾ ਹੋੜਾ, ਤੇ ਹੋੜੇ ਨੂੰ ਆਪਾਂ ਲਿਖਦੇ ਹਾਂ ਊੜੇ ਤੇ ਹੋੜੇ ਨਾਲ, ਜਿਸ ਤਰ੍ਹਾਂ ਆੜਾ ਆ ਦਾ ਮੁਕਤਾ ਕਰਦੇ ਹਾਂ ਆ, ਇਹ ਸਾਡੇ ਕੋਲੇ ਮਿਲ ਜਾਣਗੇ ਸਾਨੂੰ ਆਦ ਨੀਵੇਂ ਸਵਰ। ਸੋ ਇਸ ਤਰ੍ਹਾਂ ਅਸੀਂ ਸਵਰਾਂ ਦੀਆਂ ਜਿਹੜੀ ਉਚਾਈ ਦੇ ਆਧਾਰ ਤੇ ਆ ਜਾਂ ਉਚਾਰਨ ਵਿਧੀ ਦੇ ਆਧਾਰ ਤੇ ਸਵਰਾਂ ਨੂੰ ਅਸੀਂ ਵੇਖ ਸਕਦੇ ਹਾਂ। ਹੁਣ ਅੱਗੇ ਚੱਲਦੇ ਹਾਂ। ਆ ਅੱਗੇ ਜਿਹੜੀ ਇਹ ਸਵਰ ਹੈ, ਇਹ ਸਵਰਾਂ ਦੀ ਜਿਹੜੀ ਸਥਿਤੀ ਹੈ, ਇਹ ਬੁੱਲ੍ਹਾਂ ਦੇ ਆਧਾਰ ਤੇ ਹੁੰਦੀ ਹੈ। ਬੁੱਲ੍ਹਾਂ ਦੇ ਆਧਾਰ ਤੇ, ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਇਸ ਨੂੰ ਵੰਡ ਸਕਦੇ ਹਾਂ। ਹੇਠਾਂ ਦੀ ਸਥਿਤੀ ਦੇ ਆਧਾਰ ਤੇ, ਹੋਠਾਂ ਦੀ ਹੋਠਾਂ ਦੀ ਸਥਿਤੀ ਦੇ ਆਧਾਰ ਤੇ ਜਾਂ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਇਹਨਾਂ ਸਵਰਾਂ ਦੀ ਅਸੀਂ ਸਥਿਤੀ ਕੱਢਦੇ ਹਾਂ। ਇਹ ਕੋਈ ਬਹੁਤਾ ਇਹਦੇ ਵਿੱਚ ਮੁਸ਼ਕਲ ਨਹੀਂ ਹੈ। ਜਦੋਂ ਬੁੱਲ੍ਹ ਗੋਲ ਹੁੰਦੇ ਆ, ਉਦੋਂ ਗੋਲ ਸਵਰ ਬਣਦੇ ਆ, ਜਿਸ ਤਰ੍ਹਾਂ ਊੜੇ ਔਂਕੜ ਊ, ਊੜੇ ਦੇ ਦੁਲੈਂਕੜੇ ਊ, ਊੜੇ ਤੇ ਹੋੜਾ ਓ, ਆੜੇ ਤੇ ਕਨੌੜਾ ਔ। ਬੁੱਲ੍ਹ ਜਿਨ੍ਹਾਂ ਦੇ ਵਿੱਚ ਗੋਲ ਹੁੰਦੇ ਆ, ਉਹਨਾਂ ਨੂੰ ਗੋਲ ਸਵਰ ਕਹਿੰਦੇ ਆ। ਅਹ ਦੂਜੇ ਸਵਰ ਜਿਹੜੇ ਬਾਕੀ ਰਹਿ ਗਏ, ਉਹ ਸਾਰੇ ਗੋਲਾਈ ਰਹਿਤ ਨੇ। ਗੋਲਾਈ ਰਹਿਤ, ਗੋਲ ਰਹਿਤ ਜਾਂ ਅਗੋਲ ਜਿਨ੍ਹਾਂ ਨੂੰ ਕਹਿ ਦਿੰਦੇ ਆ ਆਪਾਂ, ਉਹ ਸ਼ਬਦ ਇਹਨਾਂ ਲਈ ਵਰਤੇ ਜਾਂਦੇ ਆ। ਸੋ ਇਹਨਾਂ ਦੇ ਵਿੱਚ ਆ ਗਿਆ ਮੁਕਤਾ ਆ, ਆੜੇ ਕੰਨਾ ਆ, ਐ, ਏ, ਈ ਤੇ ਐ। ਇਹ ਸਾਰੇ ਸਵਰ ਜਿਹੜੇ ਹੈ, ਇਹ ਗੋਲਾਈ ਰਹਿਤ ਸਵਰ ਨੇ ਜੀ। ਇਹ ਕੋਈ ਬਹੁਤ ਮੁਸ਼ਕਲ ਨਹੀਂ ਹੈ। ਉਸ ਤੋਂ ਬਾਅਦ ਆਪਾਂ ਅਗਲੀ ਵੰਡ ਤੇ ਜਾਂਦੇ ਹਾਂ, ਸਾਹ ਦੀ ਮਾਤਰਾ ਦੇ ਆਧਾਰ ਤੇ। ਇਹਨੂੰ ਪਰੰਪਰਾਗਤ ਵੰਡ ਵੀ ਕਹਿੰਦੇ ਆ ਜੀ। ਇੱਥੇ ਨਹੀਂ ਲਿਖਿਆ, ਤੁਸੀਂ ਇੱਕ ਵਾਰੀ ਲਿਖ ਲਓ ਇਹਨੂੰ। ਇਹਨੂੰ ਪਰੰਪਰਾਗਤ ਵੰਡ ਵੀ ਕਹਿੰਦੇ ਆ। ਪਰੰਪਰਾਗਤ ਵੰਡ, ਠੀਕ ਹੈ ਜੀ। ਤੋ ਪਰੰਪਰਾਗਤ ਦੇ ਵੰਡ ਦੇ ਵਿੱਚ ਤੁਸੀਂ ਦੋ ਤਰੀਕੇ ਨਾਲ ਵੰਡਦੇ ਆ ਆਪਾਂ, ਲਘੂ ਤੇ ਦੀਰਘ ਸਵਰ। ਮਤਲਬ ਕਿ ਕਿੰਨੇ ਸਾਹ ਦੀ ਵਰਤੋਂ ਹੁੰਦੀ ਹੈ ਉਚਾਰਾਂ ਸਵਰਾਂ ਨੂੰ ਉਚਾਰਨ ਵੇਲੇ। ਲਘੂ ਸਵਰਾਂ ਨੂੰ ਉਚਾਰਨ ਵੇਲੇ ਜਿਹੜੇ ਘੱਟ ਸਾਹ ਦੀ ਵਰਤੋਂ ਹੁੰਦੀ ਹੈ, ਜਦੋਂ ਅਸੀਂ ਦੀਰਘ ਸਵਰ ਉਚਾਰਦੇ ਹਾਂ ਤਾਂ ਜ਼ਿਆਦਾ ਸਾਹ ਲੱਗਦਾ ਹੈ। ਸੋ ਇਹਨਾਂ ਦੇ ਨਾਮ ਜਿਹੜੇ ਦਿੱਤੇ ਹੋਏ ਆ, ਇਹਨਾਂ ਨੂੰ ਕੇਂਦਰੀ ਸਵਰ ਕਹਿ ਦਿੰਦੇ ਆ, ਲਘੂ ਸਵਰਾਂ ਨੂੰ ਲਘੂ ਸਵਰ ਕਹਿ ਦਿੰਦੇ ਆ, ਹਰਸਵ ਸਵਰ ਵੀ ਕਹਿ ਦਿੰਦੇ ਆ। ਠੀਕ ਹੈ ਜੀ। ਹਰਸਣ ਲਿਖਿਆ ਹੋਇਆ ਇੱਥੇ, ਉਹ ਥੋੜਾ ਗਲਤ ਹੈ, ਹਰਸਵ ਸਵਰ, ਹਰਸਵ ਵੀ ਕਹਿ ਦਿੰਦੇ ਆ, ਲਘੂ ਵੀ ਕਹਿ ਦਿੰਦੇ ਆ, ਕੇਂਦਰੀ ਵੀ ਕਹਿ ਦਿੰਦੇ ਆ, ਤੇ ਦੀਰਘ ਨੂੰ ਬਾਹਰਲੇ ਸਵਰ ਵੀ ਕਹਿ ਦਿੰਦੇ ਆ। ਪੇਪਰ ਦੇ ਵਿੱਚ ਆ ਸਕਦਾ ਹੈ, ਦੀਰਘ ਸਵਰ ਵੀ ਆ ਸਕਦਾ ਤੇ ਗੁਰੂ ਵੀ ਕਿਹਾ ਜਾ ਸਕਦਾ ਹੈ। ਠੀਕ ਹੈ ਜੀ। ਲਘੂ ਦਾ ਗੁਰੂ, ਹਰਸਵ, ਦੀਰਘ, ਕੇਂਦਰੀ ਤੇ ਬਾਹਰਲੇ, ਇਹਨਾਂ ਦੇ ਨਾਮ ਨੇ।
ਸੋ ਜਿਹੜੇ ਬਾਹਰਲੇ ਸਵਰ ਨੇ ਜਾਂ ਜਿਹੜੇ ਦੀਰਘ ਸਵਰ ਨੇ ਜਾਂ ਜਿਹੜੇ ਗੁਰੂ ਸਵਰ ਨੇ, ਇਹਨਾਂ ਨੂੰ ਉਚਾਰਨ ਦੇ ਸਮੇਂ ਸਾਹ ਦੀ ਮਾਤਰਾ ਜ਼ਿਆਦਾ ਲੱਗਦੀ ਹੈ। ਜਿਹੜੇ ਲਘੂ ਸਵਰ ਨੇ, ਇਹਨਾਂ ਨੂੰ ਉਚਾਰਨ ਵੇਲੇ ਸਾਹ ਦੀ ਮਾਤਰਾ ਜਿਹੜੀ ਉਹ ਘੱਟ ਲੱਗਦੀ ਹੈ। ਸੋ ਜਿਵੇਂ ਆ, ਏ, ਊ, ਇਹ ਹੋ ਗਏ ਲਘੂ ਸਵਰ। ਬਾਕੀ ਦੇ ਜਿਹੜੇ ਸਵਰ ਨੇ ਉਹ ਸਵਰ ਨੇ ਜੀ ਦੀਰਘ ਸਵਰ। ਠੀਕ ਹੈ, ਸੱਤੇ ਸਵਰ ਜਿਹੜੇ ਬਾਕੀ ਬਚ ਗਏ ਉਹ ਸਾਡੇ ਕੋਲੇ ਗੁਰੂ ਸਵਰ ਨੇ, ਦੀਰਘ ਸਵਰ ਨੇ, ਤਿੰਨ ਸਾਡੇ ਕੋਲੇ ਲਘੂ ਸਵਰ ਨੇ। ਸੋ ਇਹ ਹੋ ਗਈ ਸਾਹ ਦੀ ਮਾਤਰਾ ਦੇ ਆਧਾਰ ਤੇ ਵੰਡ। ਹੁਣ ਆਪਾਂ ਗੱਲ ਕਰਦੇ ਆਂਗੇ ਆ ਜਿਹੜੇ ਸਾਰੇ ਸਵਰ ਸ਼ੁੱਧ ਸਵਰ ਹਨ, ਇਹ ਇਕਹਿਰੇ ਇਕਹਿਰੇ ਵਰਤੇ ਜਾ ਸਕਦੇ ਆ। ਸਾਰੇ ਸਵਰ ਨੇ ਜਿਹੜੇ ਨੂੰ ਇਕਹਿਰੇ ਇਕਹਿਰੇ ਲਿਖਿਆ ਜਾ ਸਕਦਾ ਹੈ। ਸਵਰ ਦੋ ਦੋਹਰੇ ਤੀਹਰੇ ਸੰਜੋਗ ਵੀ ਪ੍ਰਾਪਤ ਹੁੰਦੇ ਆ, ਜਿਨ੍ਹਾਂ ਨੂੰ ਸਵਰਾਂ ਦੇ ਗੁੱਛੇ ਕਹਿੰਦੇ ਆ। ਸਵਰਾਂ ਦੇ ਗੁੱਛੇ ਕਹਿੰਦੇ ਆ ਜਦੋਂ ਦੋਹਰੇ ਤੀਹਰੇ ਸਵਰ ਸਾਨੂੰ ਪ੍ਰਾਪਤ ਹੁੰਦੇ ਆ। ਜਿਵੇਂ ਪਿਓ ਸ਼ਬਦ ਹੈ, ਇਹਦੇ ਵਿੱਚ ਦੋਹਰੇ ਦੋ ਸਵਰ ਨੇ, ਠੀਕ ਹੈ। ਜਾਂ ਗਈ ਸ਼ਬਦ ਹੈ, ਗਏ ਸ਼ਬਦ ਹੈ, ਗਊ ਸ਼ਬਦ ਹੈ, ਇਹਨਾਂ ਦੇ ਵਿੱਚ ਸਾਡੇ ਸਵਰ ਗੁੱਛੇ ਸਾਨੂੰ ਮਿਲਦੇ ਆ। ਕਿਸ ਤਰ੍ਹਾਂ ਮਿਲਦੇ ਆ, ਆਓ ਵੇਖਦੇ ਹਾਂ। ਸਵਰ ਗੁੱਛੇ, ਜਿਸ ਤਰ੍ਹਾਂ ਪਿਓ ਸ਼ਬਦ ਹੈ, ਜੋ ਤੁਸੀਂ ਵੇਖੋਗੇ ਇਹਦੇ ਵਿੱਚ ਕਿਹੜੇ ਕਿਹੜੇ ਸਵਰ ਵਰਤੇ ਗਏ ਆ। ਪਹਿਲਾ ਏ ਤੇ ਦੂਸਰਾ ਊ, ਇਹਨੂੰ ਕਹਿੰਦੇ ਆ ਸਵਰ ਗੁੱਛੇ। ਜਿਸ ਤਰ੍ਹਾਂ ਗਏ ਸ਼ਬਦ ਹੈ, ਮੁਕਤਾ ਤੇ ਏ, ਗਏ। ਸੋ ਇਹ ਹੁੰਦੇ ਆ ਸਵਰ ਗੁੱਛੇ। ਦੋਹਰੇ ਸਵਰ, ਇੱਕ ਉਚਾਰ ਖੰਡ ਚ ਦੋ ਸਵਰ ਆਵੇ ਤਾਂ ਜਿਵੇਂ ਗਊ, ਆਈ ਮਾਈ, ਠੀਕ ਹੈ, ਓਇਆ ਮੋਇਆ। ਸੋ ਇਹ ਜਿਹੜੇ ਦੋਹਰੇ ਸਵਰ ਇਹਨਾਂ ਨੂੰ ਕਹਿ ਦਿੰਦੇ ਆ। ਸੋ ਇੱਕ ਜਿਹੜਾ ਅੱਗੇ ਪੁਆਇੰਟ ਰਹਿ ਗਿਆ ਉਹ ਹੈ ਅਰਧ ਸਵਰ। ਅਰਧ ਸਵਰ, ਅਰਧ ਵਿਅੰਜਨ ਵੀ ਕਿਹਾ ਜਾ ਸਕਦਾ ਇਹਨਾਂ ਨੂੰ, ਅਰਧ ਸਵਰ ਵੀ ਕਿਹਾ ਜਾ ਸਕਦਾ ਹੈ। ਪੁਰਾਣੇ ਸਮੇਂ ਵਿੱਚ ਇਹਨਾਂ ਨੂੰ ਸੰਘਰਸ਼ੀ ਧੁਨੀਆਂ ਕਿਹਾ ਜਾਂਦਾ ਸੀ ਤੇ ਇਹਨਾਂ ਦਾ ਉਚਾਰਨ ਸਰਕਵਾਂ ਹੋਣ ਕਰਕੇ ਇਹਨੂੰ ਸਰਕਵੇਂ ਵਿਅੰਜਨ ਵੀ ਕਿਹਾ ਜਾ ਸਕਦਾ ਹੈ ਜਾਂ ਇਹਨੂੰ ਸਰਕਵੇਂ ਸਵਰ ਵੀ ਕਿਹਾ ਜਾ ਸਕਦਾ ਹੈ। ਇਹ ਅਰਧ ਵਿਅੰਜਨ, ਅਰਧ ਸਵਰ ਨੇ। ਇਹ ਦੋ ਅੱਖਰ ਨੇ ਯਈਆ ਤੇ ਵਾਵਾ। ਇਹ ਧਿਆਨ 'ਚ ਰੱਖਣਾ ਜੀ, ਯਈਆ ਤੇ ਵਾਵਾ ਆਪਣੀ ਸਥਿਤੀ ਨੂੰ ਬਦਲਦੇ ਆ। ਇਹ ਕਦੇ ਪੂਰਨ ਸਵਰ ਦੇ ਤੌਰ ਤੇ ਵਿਚਰਦੇ ਆ, ਕਦੇ ਵਿਅੰਜਨ ਦੇ ਤੌਰ ਤੇ ਵਿਚਰਦੇ ਆ। ਇਸ ਕਰਕੇ ਇਹਨਾਂ ਨੂੰ ਅਰਧ ਸਵਰ ਆਖਿਆ ਜਾਂਦਾ ਹੈ। ਇਸ ਕਰਕੇ ਇਹਨਾਂ ਨੂੰ ਅਰਧ ਸਵਰ ਆਖਿਆ ਜਾਂਦਾ ਹੈ। ਸੋ ਇੱਕ ਗੱਲ ਜਿਹੜੀ ਰਹਿ ਗਈ ਸੀ, ਕਈ ਵਾਰੀ ਸਵਾਲ ਪੁੱਛਿਆ ਜਾਂਦਾ ਵੀ ਬੰਦ ਸਵਰ ਕਿਹੜੇ ਹੁੰਦੇ ਆ, ਅੱਧ ਬੰਦ ਕਿਹੜੇ ਹੁੰਦੇ ਆ, ਖੁੱਲੇ ਸਵਰ ਕਿਹੜੇ ਹੁੰਦੇ ਆ, ਅੱਧ ਖੁੱਲੇ ਸਵਰ ਕਿਹੜੇ ਹੁੰਦੇ ਆ। ਉਹਨਾਂ ਬਾਰੇ ਆਪਾਂ ਥੋੜਾ ਜਿਹਾ ਇੱਕ ਵਾਰੀ ਵੇਖ ਲੈਂਦੇ ਹਾਂ, ਕਿਉਂਕਿ ਉਹ ਸ਼ਾਇਦ ਆਪਾਂ ਨੇ ਇਹਨਾਂ ਦੇ ਵਿੱਚ ਨਹੀਂ ਵਿਚਾਰਿਆ ਤੇ ਹੁਣ ਆਪਾਂ ਇਸ ਨੂੰ ਵਿਚਾਰ ਲੈਂਦੇ ਹਾਂ।
ਆਪਾਂ ਵੇਖਦੇ ਹਾਂ ਜੀਭ ਦੀ ਉਚਾਈ ਦੀ ਸਥਿਤੀ ਦੇ ਉੱਤੇ ਜਦੋਂ ਆਪਾਂ ਸਵਰਾਂ ਨੂੰ ਵੰਡਦੇ ਹਾਂ, ਇਹ ਇਹਨਾਂ ਦੇ ਵਿੱਚੋਂ ਹੀ ਆਪਾਂ ਨੂੰ ਬੰਦ ਸਵਰ, ਖੁੱਲੇ ਸਵਰ, ਅੱਧ ਖੁੱਲੇ ਸਵਰ ਮਿਲਦੇ ਆ। ਕਿਸ ਤਰ੍ਹਾਂ ਮਿਲਦੇ ਆ? ਦੇਖੋ, ਜਿਸ ਤਰ੍ਹਾਂ ਉੱਚੇ ਸਵਰ, ਉੱਚੇ ਸਵਰਾਂ ਨੂੰ ਹੀ ਜਿਹੜਾ ਹੈ ਬੰਦ ਸਵਰ ਆਖਿਆ ਜਾਂਦਾ ਹੈ। ਉੱਚੇ ਸਵਰਾਂ ਨੂੰ ਹੀ ਬੰਦ ਸਵਰ ਆਖਿਆ ਜਾਂਦਾ ਹੈ। ਹੁਣ ਦੀਆਂ ਵਿਆਕਰਣਾਂ ਦੇ ਵਿੱਚ ਇਸ ਤਰ੍ਹਾਂ ਹੀ ਹੈ। ਪਿਛਲੀਆਂ ਵਿਆਕਰਣਾਂ ਜਿਹੜੇ ਸਾਨੂੰ ਜਿਵੇਂ ਦੁਨੀ ਚੰਦ ਦੀ ਵਿਆਕਰਣ ਮਿਲਦੀ ਹੈ ਜਾਂ ਹੋਰ ਵਿਆਕਰਣ ਦੀਆਂ ਕਿਤਾਬਾਂ ਮਿਲਦੀਆਂ, ਉਹਦੇ ਵਿੱਚ ਥੋੜਾ ਵੱਖਰਾ ਤਰੀਕੇ ਨਾਲ ਉਹਨਾਂ ਨੇ ਲਿਖਿਆ ਹੋਇਆ। ਪਰ ਜਦੋਂ ਤੁਸੀਂ ਹੁਣ ਦੀਆਂ ਵਿਆਕਰਣ ਦੇਖੋਗੇ, ਵਿਆਕਰਣ ਦੀਆਂ ਕਿਤਾਬਾਂ ਵੇਖੋਗੇ, ਉਹ 'ਚ ਇਸ ਤਰ੍ਹਾਂ ਦੀ ਹੈ ਤੇ ਇਸ ਤਰ੍ਹਾਂ ਹੀ ਢੁਕਵਾਂ ਹੈ। ਸੋ ਉਹ ਮੈਂ ਲਿਖਾ ਰਿਹਾ। ਜਿਸ ਤਰ੍ਹਾਂ ਉੱਚੇ ਸਵਰ, ਉੱਚੇ ਸਵਰ ਹੀ ਬੰਦ ਸਵਰ, ਠੀਕ ਹੈ ਜੀ, ਉੱਚੇ ਸਵਰ ਬੰਦ ਸਵਰ, ਤੇ ਅੱਧ ਉੱਚੇ ਸਵਰ ਜਿਹੜੇ ਹੈ ਉਹ ਅੱਧ ਬੰਦ ਸਵਰ। ਉੱਚੇ ਨੂੰ ਬੰਦ ਨਾਲ, ਨੀਵੇਂ ਨੂੰ ਤੁਸੀਂ ਖੁੱਲੇ ਸਵਰ ਨਾਲ ਇਸ ਤਰ੍ਹਾਂ ਲਿਖ ਸਕਦੇ ਹੋ, ਠੀਕ ਹੈ ਜੀ। ਸੋ ਇਹ ਆ ਗਏ ਬੰਦ ਸਵਰ। ਤੇ ਇਹ ਤੋਂ ਬਾਅਦ ਸਾਡੇ ਕੋਲੇ ਜਦੋਂ ਉੱਚਿਆਂ ਨੂੰ ਅਸੀਂ ਬੰਦ ਲਿਖਾਂਗੇ ਤਾਂ ਅੱਧ ਉੱਚਿਆਂ ਨੂੰ ਅਸੀਂ ਅੱਧ ਬੰਦ ਲਿਖ ਦਿੰਦੇ ਹਾਂ, ਅੱਧ ਬੰਦ। ਸੋ ਇਸੇ ਤਰ੍ਹਾਂ ਹੀ ਜਦੋਂ ਅਸੀਂ ਖੁੱਲੇ ਖੁੱਲੇ ਸਵਰ ਕਹਿੰਦੇ ਆ, ਖੁੱਲੇ ਸਵਰ ਜਿਹੜੇ ਹੈ ਉਹ ਅਸੀਂ ਨੀਵੇਂ ਸਵਰਾਂ ਨੂੰ ਕਹਿੰਦੇ ਆ, ਠੀਕ ਹੈ ਜੀ। ਤੋ ਇਸੇ ਤਰ੍ਹਾਂ ਅਸੀਂ ਖੁੱਲੇ ਸਵਰ ਕਹਿ ਸਕਦੇ ਹਾਂ ਨੀਵੇਂ ਸਵਰਾਂ ਨੂੰ ਖੁੱਲੇ ਸਵਰ, ਤੇ ਅੱਧ ਨੀਵੇਂ ਸਵਰਾਂ ਨੂੰ ਕਹਿ ਸਕਦੇ ਹਾਂ ਅਸੀਂ ਅੱਧ ਖੁੱਲੇ ਸਵਰ। ਸਵਰ। ਸੋ ਇਸ ਤਰ੍ਹਾਂ ਇਸ ਨੂੰ ਅਸੀਂ ਲਿਖਦੇ ਹਾਂ। ਇਹ ਸੀ ਸਵਰਾਂ ਬਾਰੇ ਮਹੱਤਵਪੂਰਨ ਗੱਲਬਾਤ। ਸੋ ਸਵਰਾਂ ਬਾਰੇ, ਸਵਰਾਂ ਦੇ ਵਰਗੀਕਰਨ ਬਾਰੇ ਸਾਰੀ ਗੱਲ ਹੋ ਚੁੱਕੀ ਹੈ। ਜੇ ਕੁਝ ਗੱਲ ਰਹਿੰਦੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਤਾਂ ਕਿ ਆਪਾਂ ਉਸ ਤਰੀਕੇ ਨਾਲ ਗੱਲ ਕਰ ਸਕੀਏ। ਸੋ ਕੱਲ ਨੂੰ ਆਪਾਂ ਵਿਅੰਜਨਾਂ ਬਾਰੇ ਕਲਾਸ ਲਗਾਵਾਂਗੇ ਸੋਮਵਾਰ ਨੂੰ। ਸੋਮਵਾਰ ਨੂੰ ਜਿਹੜੀ ਕਲਾਸ ਹੋਏਗੀ ਉਹ ਵਿਅੰਜਨਾਂ ਬਾਰੇ ਹੋਏਗੀ। ਤਦ ਤੱਕ ਚੈਨਲ ਨੂੰ ਸ਼ੇਅਰ ਕਰ ਦਿਓ, ਲਾਈਕ ਕਰੋ, ਸਬਸਕ੍ਰਾਈਬ ਕਰੋ। ਤੁਹਾਡਾ ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਗੁਰਪ੍ਰੀਤ ਮਿਲਦਾ ਕਿਸੇ ਹੋਰ ਲੈਕਚਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਵਿਦਿਆਰਥੀ ਜਿਹੜੇ ਦੇਖ ਰਹੇ ਆ, ਉਹਨਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ।